ਵੈਗੁਰੂ ਜੀ ਕਾ ਖਾਲਸਾ ਵੈਗੁਰੂ ਜੀ ਕੀ ਫਤਿਹ ਬਹੁਤ ਵੱਡੇ ਪੱਧਰ ਤੇ ਭਾਰਤ ਸਰਕਾਰ ਵੱਲੋਂ ਦਿੱਲੀ ਦੀ ਸਰਕਾਰ ਵੱਲੋਂ ਜੋ ਪੰਜਾਬ ਦੇ ਲੋਕਾਂ ਦੇ ਨਾਲ ਧੋਖਾ ਕੀਤਾ ਜਾ ਰਿਹਾ ਔਰ ਪੰਜਾਬ ਦੇ ਗਰੀਬਾਂ ਦੀ ਜਿਹੜੀ ਹੈ ਉਹ ਰੋਟੀ ਤੇ ਲੱਤ ਮਾਰੀ ਜਾ ਰਹੀ ਜਿਹਨੂੰ ਆਪਾਂ ਕਹਿੰਦੇ ਆ ਥਾਲੀ ਦੇ ਵਿੱਚ ਰੋਟੀ ਚੱਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ 8 ਲੱਖ 2000 ਤੋਂ ਉੱਤੇ ਜਿਹੜੇ ਆ ਉਹ ਗਰੀਬ ਪਰਿਵਾਰਾਂ ਦੇ ਜਿਹੜੇ ਆ ਉਹ ਰਾਸ਼ਨ ਕਾਰਡ ਕੱਟੇ ਜਾ ਰਹੇ ਆ ਵੱਖ-ਵੱਖ ਜਿਹੜੇ ਉਹ ਬਹਾਨੇ ਲਾ ਕੇ ਜਾਂ ਲੋਕਾਂ ਨੂੰ ਤੰਗ ਕਰਨ ਦੀ ਨੀਅਤ ਨਾਲ ਔਰ ਕੇਵਾਈਸੀ ਜਿਹੜੀ ਪਹਿਲਾਂ ਕਰਾਈ ਹੈ ਇਹਨਾਂ ਨੇ ਕੇਵਾਈਸੀ ਦੇ ਤਹਿਤ ਜਿਹੜਾ ਉਹ ਲਗਭਗ 53 ਲੱਖ ਦੇ ਕਰੀਬ ਪੰਜਾਬ ਦੇ ਲੋਕ ਆ ਜਿਹੜੇ ਵਾਂਝੇ ਹੋ ਗਏ ਹਾਂ ਰਾਸ਼ਨ ਤੋਂ ਔਰ ਕੱਲੇ ਫਰੀਦਕੋਟ ਜਿਹੜਾ ਛੋਟਾ ਜ਼ਿਲ੍ਹਾ ਪੰਜਾਬ ਦਾ ਸਭ ਤੋਂ ਛੋਟਾ ਜ਼ਿਲ੍ਹਾ ਆਪਾਂ ਗਿਣਾਂਗੇ ਤਾਂ 51 ਹਜ਼ਾਰ ਦੇ ਕਰੀਬ ਆ ਜਿਹੜਾ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਜਿਹੜੇ ਆ ਉਹ ਲੋਕ ਰਾਸ਼ਨ ਤੋਂ ਵਾਂਝੇ ਹੋ ਗਏ ਤਾਂ ਇਹ ਬਹੁਤ ਵੱਡੀ ਜਿਹੜੀ ਇੱਕ ਆਮ ਲੋਕਾਂ ਨਾਲ ਗਰੀਬ ਲੋਕਾਂ ਨਾਲ ਧੱਕਾ ਉਹਨੂੰ ਲੈ ਕੇ ਆਮ ਆਦਮੀ ਪਾਰਟੀ ਜਿਹੜੀ ਆ ਉਹ ਗਰੀਬ ਲੋਕਾਂ ਨਾਲ ਖੜੀ ਆ ਔਰ ਕੇਵਾਈਸੀ ਦੇ ਨਾਂ ਤੇ ਜਾਂ ਹੋਰ ਕਈ ਕਾਰਨ ਲਾ ਕੇ ਜਿਹੜਾ ਹੈ ਗਿਆ ਉਹ ਜਿਹੜੇ ਰਾਸ਼ਨ ਕੱਟੇ ਜਾ ਰਹੇ ਆ ਉਹਦੇ ਲਈ ਜਿਹੜੀ ਅਸੀਂ ਪੰਜਾਬ ਸਰਕਾਰ ਹੈ ਸਾਰੀ ਦੀ ਸਾਰੀ ਸਰਕਾਰ ਹੈ ਉਹ ਉਹਨਾਂ ਗਰੀਬਾਂ ਦੇ ਨਾਲ ਮਜ਼ਦੂਰਾਂ ਦੇ ਨਾਲ ਖੜੀ ਹੈ ਜਿਨ੍ਹਾਂ ਦੇ ਰਾਸ਼ਨ ਕੱਟ ਰਹੇ ਆ ਸਰ ਕਿੰਨੇ ਵਜੋਂ ਇਹ ਕੱਟੇ ਜਾ ਰਹੇ ਆ ਕਿਉਂਕਿ ਮਤਲਬ ਦੱਸਿਆ ਜਾ ਰਿਹਾ ਕਟਣ ਦੀ ਵਿਜਟ ਦੇਖੋ ਦਿੱਲੀ ਸਰਕਾਰ ਵੱਲੋਂ ਜਿਹੜਾ ਇਹ ਭਾਰਤ ਸਰਕਾਰ ਵੱਲੋਂ ਆਪਾਂ ਕਹੀਏ ਮੋਦੀ ਵੱਲੋਂ ਕਹਿ ਦਿੱ ਗਏ ਜੇ ਆਪਾਂ ਸਿੱਧੇ ਰੂਪ ਦੇ ਵਿੱਚ ਕਹੀਏ ਤਾਂ ਉਹਨਾਂ ਵੱਲੋਂ ਕੇवाईसी ਦੀ ਆੜ ਦੇ ਵਿੱਚ ਵੀ ਅਸੀਂ ਕੇवाईसी ਕਰਨੀ ਹੈ ਤੇ ਜੇ ਕੇवाईसी ਕਰਨੀ ਆ ਤਾਂ ਕੇवाईसी ਚੱਲ ਰਹੀ ਹੈ ਸਰਕਾਰ ਨੇ ਵਾਦਾ ਕੀਤਾ ਕਿ 6 ਮਹੀਨੇ ਦੇ ਵਿੱਚ ਵਿੱਚ ਘਰ ਘਰ ਜਾ ਕੇ ਸਿੰਘ ਜਿਹੜਾ ਹੈਗਾ ਉਹਨਾਂ ਲੋਕਾਂ ਦੇ ਰਾਸ਼ਨ ਕਾਰਡ ਆ ਜਿਹੜੇ ਉਹ ਚੈੱਕ ਕਰਨਗੇ ਜਾਂ ਉਹਨਾਂ ਦੇ ਜਿਹੜੇ ਫਿੰਗਰਪ੍ਰਿੰਟ ਚਾਹੀਦੇ ਆ ਜਾਂ ਆਧਾਰ ਕਾਰਡ ਨੰਬਰ ਜਿਹੜੇ ਵਿੱਚ ਪਾਉਣੇ ਆ ਜਿਹਦੇ ਨਾਲ ਕੇवाईसी ਹੋਣੀ ਆ ਉਹ ਘਰ ਘਰ ਜਾ ਕੇ ਸਰਕਾਰ ਕਰਕੇ ਦੇਊਗੀ ਪਰ ਜਿਹੜਾ ਭਾਰਤ ਸਰਕਾਰ ਨੇ ਧੱਕੇ ਦੇ ਨਾਲ ਉਹ ਜਿਹੜਾ ਆਪਣਾ ਫੈਸਲਾ ਲਾਗੂ ਕਰਤਾ ਜਿਨ੍ਹਾਂ ਲੋਕਾਂ ਦੀ ਕੇवाईसी ਨਹੀਂ ਹੋਈ ਮਿਸਟਰ ਸਾਹਿਬ ਖਬਰਾਂ ਤਾਂ ਇਹ ਵੀ ਨਹੀਂ ਕਿ ਕਿ ਉਹ ਸਾਹਮਣੇ ਆ ਰਹੀਆਂ ਸੀ ਕਿ ਜਿਹੜੀ ਇਹ ਰਸ 通ਕਾਰ ਪੱਟੇ ਕਹਿੰਦੇ ਲੋਕਾਂ ਨੇ ਕੜਨ ਕੱਟੀ ਗਈ ਹੈ ਜਿਨ੍ਹਾਂ ਕੋਲ ਚਾਰ ਪਹੀਆ ਵਾਹਨ ਨਹੀਂ ਜਾਂ ਜਿਨ੍ਹਾਂ ਕੋਲ ਜ਼ਮੀਨ ਜ਼ਮੀਨ ਵਾਲੇ ਲੋਕ ਨੇ ਉਹਨਾਂ ਦੀ ਕੱਟੀ ਗਈ ਨਹੀਂ ਇਹ ਬਹਾਨਾ ਬਣਾਇਆ ਜਾ ਰਿਹਾ ਜੀ ਚਾਰ ਪਹੀਆ ਵਾਹਨ ਜਿਹੜਾ ਉਹ ਤੁਸੀਂ ਮੋਟਰਸਾਈਕਲ ਲੈਣਾ ਤਾਂ ਉਹ 60-70 ਹਜ਼ਾਰ ਦਾ ਆਉਣਾ ਪੁਰਾਣੀ ਮਰੂਤੀ ਕਾਰ ਲੈਣੀ ਹੈ ਤਾਂ ਤੁਸੀਂ 15-20 ਹਜ਼ਾਰ ਰੁਪਏ ਦੀ ਕੁਆੜੀਏ ਕੋਲ ਆ ਜਾਂਦੀ ਹੈ ਜੇ ਇੱਕ ਘਰ ਦੇ ਵਿੱਚ ਚਾਰ ਭਰਾ ਚਾਰਾਂ ਭਰਾਵਾਂ ਦਾ ਸੰਝਾ ਕਾਰਡ ਹੈ ਇੱਕ ਕੋਈ ਨੌਕਰੀ ਤੇ ਲੱਗ ਗਿਆ ਤੇ ਤੁਸੀਂ ਸਾਰੇ ਪਰਿਵਾਰ ਦਾ ਰਾਸ਼ਨ ਕਾਰਡ ਕੱਟ ਦਿਓਗੇ ਇਸ ਤਰ੍ਹਾਂ ਦੀਆਂ ਬਹਾਨੇਬਾਜ਼ੀਆਂ ਕਰਕੇ ਨਾ ਜਾਣ ਬੁੱਝ ਕੇ ਲੋਕਾਂ ਦੀ ਸਰਕਾਰ ਅਸੀਂ ਕਹਿ ਰਹੇ ਹਾਂ ਪੰਜਾਬ ਸਰਕਾਰ ਕਿ ਘਰ-ਘਰ ਜਾ ਕੇ ਅਸੀਂ ਇਹ ਪਤਾ ਕਰਾਂਗੇ ਕਿ ਕਿਹੜੇ ਬੰਦੇ ਆ ਜਿਹੜੇ ਆਪਣਾ ਇਹਦੇ ਰਾਸ਼ਨ ਦਾ ਹੱਕ ਰੱਖਦੇ ਆ ਉਹਨਾਂ ਦੀ ਅਸੀਂ ਜਿਹੜਾ ਹੈਗਾ ਉਹ ਉੱਥੋਂ ਤੱਕ ਸਰਕਾਰ ਤੱਕ ਪਹੁੰਚਾਵਾਂਗੇ ਅਸੀਂ ਵੀ ਚਾਹੁੰਦੇ ਹਾਂ ਕਿ ਜੇ ਕੋਈ ਬੰਦਾ ਗਲਤ ਲੈਂਦਾ ਤਾਂ ਉਹ ਰਾਸ਼ਨ ਕਾਰਡ ਕੱਟੇ ਦੇਵੇ ਕੋਈ ਸਰਕਾਰ ਨੇ ਉਸ ਵਿੱਚ ਕਿਹਾ ਸੀਗਾ ਕਿ ਅਸੀਂ ਉਹਨਾਂ ਲੋਕਾਂ ਦੇ ਘਰਾਂ ਤੱਕ ਰਾਸ਼ਨ ਪਹੁੰਚਾਵਾਂਗੇ ਜਿਹੜੇ ਕੋਈ ਲੈਣ ਦੇ ਹੱਕਦਾਰ ਨਾ ਹੋਵੇ ਉਹਨਾਂ ਨੂੰ ਆਈਡੈਂਟੀਫਾਈ ਕਰਾਂਗੇ ਬਹੁਤ ਲੱਗਦਾ ਨਹੀਂ ਕਿ ਇਹ ਉੱਤੇ ਵਾਲੀ ਕੋਈ ਕਦਮ ਹੈ ਨਹੀਂ ਦੇਖੋ ਪੰਜਾਬ ਸਰਕਾਰ ਇਹ ਫੈਸਲਾ ਕੀਤਾ ਸੀ ਕਿ ਅਸੀਂ ਉਹਨਾਂ ਬੰਦਿਆਂ ਦੇ ਰਾਸ਼ਨ ਕਾਰਡ ਕੱਟਾਂਗੇ ਜਿਹੜੇ ਬੰਦੇ ਰਾਸ਼ਨ ਨਜਾਇਜ਼ ਲੈ ਰਹੇ ਆ ਕੋਈ ਵੱਟੀਆਂ ਪ੍ਰਾਪਰਟੀਆਂ ਜ਼ਮੀਨਾਂ ਦੇ ਮਾਲਕਾ ਜਿਹੜੇ ਤਕੜੇ ਔਰ ਲੈਨ ਲਾਰਡ ਬੰਦੇ ਜਿਹੜੇ ਆ ਉਹ ਸ਼ਾਹੂਕਾਰ ਬੰਦੇ ਵੀ ਪਹਿਲਾਂ ਰਾਸ਼ਨ ਕਾਰਡ ਬਣਾਈ ਬੈਠੇ ਸੀ ਪਰ ਹੁਣ ਤਾਂ ਗਰੀਬਾਂ ਦੇ ਕਾਰਡ ਕੱਟੇ ਜਾ ਰਿਹਾ ਜਿਹੜੇ ਬੰਦੇ ਵਿਚਾਰੇ ਗਰੀਬ ਆ ਕੋਈ ਹਸਪਤਾਲ ਚ ਪਿਆ 4 ਦਿਨ ਨਹੀਂ ਜਾ ਕੇ ਉਹਦਾ ਓਕੇ ਵਾਈਸੀ ਕਰਾ ਸਕਿਆ ਤਾਂ ਉਹਦਾ ਵੀ ਰਾਸ਼ਨ ਕੱਟ ਦੋ ਪਾਰਟੀ ਜਾਂ ਐਮਐਲਐਸ ਐਮਐਲਐਸ ਦੇ ਹੱਥੇ ਪਾਰਟੀ ਜਾਂ ਤਾਂ ਪਾਰਟੀ ਵੱਲੋਂ ਕੈਂਪਸ ਲਗਾਏ ਜਾ ਰਹੇ ਆ ਆਪਦੀਆਂ ਸਕੀਮਾਂ ਨੂੰ ਜਿਹੜਾ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉਹ ਪੰਜਾਬ ਸਰਕਾਰ ਵੱਲੋਂ ਜਿਹੜਾ ਉਹਨਾਂ ਨੂੰ ਲੋਕਾ ਜਾ ਰਿਹਾ ਕਿ ਤੇ ਇਹ ਤਾਂ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਉਹ ਵੀ ਲੋਕਾਂ ਤੱਕ ਚੰਚ ਕਰਣੀ ਕੋਸ਼ਿਸ਼ ਕਰਦੇ ਹੁਣ ਤਾਂ ਗੱਲ ਇਹ ਆ ਪੰਜਾਬ ਸਰਕਾਰ ਕਿਸੇ ਨੂੰ ਕੈਂਪ ਲਾਉਣ ਤੋਂ ਨਹੀਂ ਰੋਕਦੀ ਦਰਅਸਲ ਜਿਹੜੀਆਂ ਸਕੀਮਾਂ ਦੀ ਉਹ ਗੱਲ ਕਰਦੇ ਆ ਰਾਜ ਸਰਕਾਰ ਉਹਨੂੰ ਲਾਗੂ ਕਰਨ ਵਾਸਤੇ ਪ੍ਰਤੀਬੰਧ ਹੁੰਦੀ ਹੈ ਤੇ ਵੈਸੇ ਵੀ ਸਹੂਬਦਾ ਕੇਂਦਰਾਂ 'ਚ ਹਰ ਇੱਕ ਜਗ੍ਹਾ ਤੇ ਜਿਹੜੀਆਂ ਸਰਕਾਰੀ ਸਕੀਮਾਂ ਉਹਦਾ ਲਾਭ ਲੋਕਾਂ ਨੂੰ ਦਿੱਤਾ ਜਾ ਰਿਹਾ ਤੇ ਦੂਜੀ ਗੱਲ ਰਹੀ ਭਾਜਪਾ ਨੂੰ ਕੋਈ ਰੋਕ ਨਹੀਂ ਰਿਆ ਪਿੰਡਾਂ ਦੇ ਜਾ ਕੇ ਜਿੱਥੇ ਮਰਜੀ ਜਾ ਕੇ ਆਵਦੀਆਂ ਰੈਲੀਆਂ ਕਰਨ ਦੇਖੋ ਰੀਟੇਨ ਰੀਟੇਨ ਉਹ ਤਾਂ ਕੀਤਾ ਜਾ ਰਿਹਾ ਹੈ ਦੇਖੋ ਪਹਿਲਾਂ ਵੀ ਵੋਟ ਚੋਰੀ ਦਾ ਜਿਹੜਾ ਬਹੁਤ ਵੱਡਾ ਮੁੱਦਾ ਜਿਹੜਾ ਭਾਰਤ ਦੇ ਵਿੱਚ ਚੱਲ ਰਿਹਾ ਇਹ ਕੀ ਕੀਤਾ ਜਾਂਦਾ ਜਦੋਂ ਇਹੋ ਜਿਹੇ ਕੈਂਪ ਲਾਏ ਜਾਂਦੇ ਆ ਉੱਥੋਂ ਲੋਕਾਂ ਦਾ ਸਿਰਫ ਡਾਟਾ ਇਕੱਠਾ ਕਰਿਆ ਜਾਂਦਾ ਦੇਖੋ ਹੁਣ ਪ੍ਰਾਈਵੇਟ ਅਥਾਰਟੀ ਕੋਈ ਵੀ ਜਾ ਕੇ ਕੈਂਪ ਲਾ ਦੇ ਆ ਦੁਕਾਨਾਂ ਵੀ ਖੁੱਲੀਆਂ ਉਹ ਡਿਫਰੈਂਟ ਗੱਲ ਆ ਜੇ ਇੱਕ ਪਾਰਟੀ ਜਾ ਕੇ ਉੱਥੇ ਡਾਟਾ ਇਕੱਠਾ ਕਰੂਗੀ ਤਾਂ ਕੱਲ ਨੂੰ ਹੋ ਸਕਦਾ ਆਪਣੇ ਵੀ ਇੱਕ ਜਣਾ ਪੰਜ ਪੰਜ ਵੋਟਾਂ ਪਾ ਸਕੀ। ਕਿਉਂਕਿ ਉਹਦੀ ਵੋਟ ਅੱਡ ਅੱਡ ਥਾਂ ਤੇ ਬਣ ਜਾਂਦੀ। ਸੋ ਇਹ ਡਾਟਾ ਇਕੱਠਾ ਕਰਨ ਦਾ ਤਰੀਕਾ ਹੈ। ਜੇ ਸਰਕਾਰੀ ਸਕੀਮਾਂ ਲਾਗੂ ਕਰਾਉਣੀਆਂ ਤਾਂ ਰਾਜ ਸਰਕਾਰ ਜਿਹੜੀ ਹੁੰਦੀ ਹੈ ਵਿੱਚ ਪ੍ਰਤੀਬੰਧ ਹੁੰਦੀ ਆ। ਉਹ ਹਮੇਸ਼ਾ ਹੀ ਲੋਕਾਂ ਤੱਕ ਸਕੀਮਾਂ ਪਹੁੰਚਾਉਂਦੀ ਆ ਸੀ ਤਾਂ ਆਪ ਕਰਦੇ ਰਹੇ ਆ ਕੈਂਪਸ ਸਰਕਾਰੀ ਤੌਰ ਤੇ ਲੱਗਦਾ ਹੈ। ਪਰ ਜੇ ਉਹਨਾਂ ਕੋਈ ਨਿੱਜੀ ਬੰਦਾ ਘਟ ਰੈਲੀਆਂ ਕਰ ਸਕਦੇ ਪਰ ਉਹਨਾਂ ਨੂੰ ਡਾਟਾ ਕਿਉਂ ਕੀਤਾ ਜਾ ਰਿਹਾ ਉਹਨਾਂ ਰੈਲੀਆਂ ਕਰਨ ਜੀ ਲੋਕਾਂ 'ਚ ਜਾਣ ਲੋਕ ਦੱਸ ਦੇਣਗੇ ਕਿੰਨੀਆਂ ਕਿ ਚੀਜ਼ਾਂ ਨੂੰ ਲਾਈਕ ਕਰਦੇ ਆ ਕਿੰਨੀਆਂ ਕਿ ਨਹੀਂ ਪਰ ਇਹ ਡਾਟਾ ਇਕੱਠਾ ਕਰਨਾ ਗਲਤ ਹੈ ਇਹ ਬਾਅਦ ਚੋ ਇਲੈਕਸ਼ਨਾਂ 'ਚ ਵਰਤਿਆ ਵੀ ਜਾਂਦਾ ਤੇ ਉਸ ਤੋਂ ਮਗਰੋਂ ਉਹਨਾਂ ਨੂੰ ਵੋਟਾਂ ਦੇ ਵਿੱਚ ਘਪਲਾ ਕਰਨ ਵਾਸਤੇ ਵੀ ਵਰਤਿਆ ਜਾਂਦਾ ਉਹ ਡਾਟਾ ਨਹੀਂ ਇਕੱਠਾ ਕਰਨਾ ਜਿਹੜਾ ਡਾਟਾ ਕਿੱਥੇ ਕੀਤਾ ਜਾਂਦਾ ਜਿਸ ਤਰ੍ਹਾਂ ਇਲੈਕਸ਼ਨਾਂ ਦੇ ਨੇੜੇ ਸਾਰੀਆਂ ਹੀ ਰਾਜਨੀਤਿਕ ਪਾਰਟੀਆਂ ਦੇ سپورਟ ਦੇ ਲਈ ਲੋਕਾਂ ਨੂੰ ਫੋਨ ਕਾਲਿੰਗ ਆਉਣੀ ਹੈ ਉਹ ਡਾਟਾ ਸੁਰੱਖਿਅਤ ਦੇਖੋ तकरीबन ही ਸਾਰਿਆਂ ਦੇ ਕੋਲੇ ਜਿਹੜਾ ਏਜੰਸੀਆਂ ਤੋਂ ਜਾਂ ਕਿਸੇ ਨਾ ਕਿਸੇ ਤਰੀਕੇ ਨਾਲ ਹਰ ਪ੍ਰਕਾਰ ਦਾ ਜਿਹੜਾ ਡਾਟਾ ਉਪਲਬਧ ਹੁੰਦਾ ਲੋਕਾਂ ਕੋਲੇ ਪਰ ਉਹਦੇ ਨਾਲ ਆਧਾਰ ਕਾਰਡ ਨਹੀਂ ਮਿਲਦਾ ਕਿਸੇ ਦਾ ਉਹਦੇ ਨਾਲ ਕਿਸੇ ਦਾ ਪੈਨ ਕਾਰਡ ਨਹੀਂ ਮਿਲਦਾ ਜਿਹੜਾ ਨਾਰਮਲ ਡਾਟਾ ਮਿਲ ਜਾਂਦਾ ਪਰ ਇੱਥੇ ਆਧਾਰ ਕਾਰਡ ਪੈਨ ਕਾਰਡ ਇਕੱਠੇ ਕਰਕੇ ਕਿਸ ਤਰ੍ਹਾਂ ਦਾ ਘਪਲਾ ਹੋਊਗਾ ਹੋ ਸਕਦਾ ਕੱਲ ਨੂੰ ਕਿਸੇ ਦੇ ਅਕਾਊਂਟ ਚੋਂ ਪੈਸੇ ਨਿਕਲ ਜਾਣ ਉਹਦਾ ਕੌਣ ਜ਼ਿੰਮੇਵਾਰ ਹੋਊਗਾ ਅੱਜਕੱਲ ਸਾਈਬਰ ਦਾ ਜ਼ਮਾਨਾ ਹੈ ਕੋਸੀ ਅਕਸਰ ਹੀ ਵੇਖਦੇ ਹੋਵੋਗੇ ਫੋਨ ਕਾਲਾਂ ਆਉਂਦੀਆਂ ਠੱਗੀਆਂ ਵਾਸਤੇ ਕਿਸੇ ਦੇ ਚੋਂ 50000 ਨਿਕਲ ਗਿਆ ਕਿਸੇ ਚੋਂ ਲੱਖ ਨਿਕਲ ਗਿਆ ਸੋ ਇਹੀ ਤਰੀਕਾ ਹੁੰਦਾ ਜਿੰਨਾ ਚਿਰ ਤੁਹਾਡੀ ਜਿਹੜੀ ਪਰਸਨਲ ਆਈਡੈਂਟੀਟੀ ਕਿਸੇ ਕੋਲੇ ਨਹੀਂ ਪਹੁੰਚਦੀ ਤਾਂ ਫਰਾਡ ਹੋਣਾ ਸੰਭਵ ਨਹੀਂ ਹੈ ਤੇ ਜਿਹੜਾ ਉਹ ਡਾਟਾ ਹੁੰਦਾ ਇੱਕ ਫੋਨ ਨੰਬਰ ਤੇ ਜਾਂ ਇੱਕ ਬੰਦੇ ਦਾ ਨਾਮ ਹੁੰਦਾ ਹਲਕੇ ਵਾਈਸ ਉਹ ਡਾਟਾ ਡਿਫਰੈਂਟ ਆ ਇਹ ਇਕੱਠਾ ਕਰਨਾ ਡਿਫਰੈਂਟ ਅਡੇ ਹਲਕੇ ਦੇ ਵਿੱਚ ਕਿੰਨੇ ਕਾਰਡ ਜਿਹੜੇ ਕੱਟੇ ਗਏ ਚਾਚੋ ਦੇ ਵੇਖੋ ਜ਼ਿਲ੍ਹੇ ਦੇ ਵਿੱਚ ਤਕਰੀਬਨ 52105 ਦੇ ਕਰੀਬ ਹੈ ਜਿਹੜੇ ਕਾਰਡ ਕੱਟੇ ਗਏ ਆ ਉਸੇ ਤਰ੍ਹਾਂ ਤੇ ਸਾਡੇ ਹਲਕੇ ਦੇ ਵੀ 15 ਕਹ ਹਜ਼ਾਰ ਦੇ ਕਰੀਬ ਜਿਹੜੇ ਕਾਰਡ ਕੱਟੇ ਗਏ ਸਰਕਾਰ ਦਾ ਦੋਸਰਾ ਜਾ ਰਿਹਾ ਕਿ ਜਿਹੜੀ ਬੀਸ ਸਰਕਾਰ ਲੋਕ ਭੇਜਦੀਆਂ ਜੋ ਉਹ ਲੋਕਾਂ ਤੱਕ ਪੂਰੀ ਤਰ੍ਹਾਂ ਪਹੁੰਚ ਨਹੀਂ ਰਹੀ ਇਸ ਕਰਕੇ ਉਹਨਾਂ ਨੂੰ ਮਜਬੂਰਨ ਕੈਂਪ ਲਗਾ ਕੇ ਲੋਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿਉਂ ਲੋਕ ਭੇਜਦੀਆਂ ਸਕੀਮਾ ਸੈਂਟਰ ਦੇ ਰਿਹਾ ਉਹਨਾਂ ਨੂੰ ਚੌਂਚੀ ਕੋਸ਼ਿਸ਼ ਵੇਖੋ ਇਹੋ ਜੀ ਕਿਹੜੀ ਸਕੀਮ ਆ ਜਿਹੜੀ ਲੋਕਾਂ ਤੱਕ ਪਹੁੰਚੀ ਨਹੀਂ ਸਾਨੂੰ ਦੱਸਣ ਉਹ ਸਰਕਾਰ ਨੂੰ ਦੱਸਣ ਸਰਕਾਰ ਬੈਠੀ ਐ ਇਸ ਕੰਮ 'ਅਸਤੇ ਵਿਖੋ ਸੁਵਿਧਾ ਸੈਂਟਰ ਖੁੱਲੇ ਹੋਏ ਆ ਸਰਕਾਰ ਨੇ ਵੀ ਮੈਨੂੰ ਲੱਗਦਾ ਪਿਛਲੇ ਸਾਲ ਹਰ ਇੱਕ ਪਿੰਡ 'ਚ ਕੈਂਪ ਲਾਇਆ ਸੁਵਿਧਾਵਾਂ ਦੇਣਾ ਸੀ ਸੋ ਇਹ ਸਿਰਫ ਇੱਕ ਤਰੀਕਾ ਹੈ ਲੋਕਾਂ ਨੂੰ ਮੂਲਕ ਬਣਾਉਣ ਦਾ ਉਹਨਾਂ ਤੋਂ ਡਾਟਾ ਲੈਣ ਦਾ ਡਾਟਾ ਲੈ ਕੇ ਉਹਨਾਂ ਨਾਲ ਧੋਖਾਧੜੀ ਕਰਨ ਦਾ ਜਾਂ ਵੋਟਾਂ ਦੇ ਵਿੱਚ ਉਸਦਾ ਗਲਤ ਇਸਤੇਮਾਲ ਕਰਨ ਦਾ ਮੈਂ ਤੁਹਾਨੂੰ ਉਹੀ ਕਹਿ ਰਿਹਾ ਵੋਟ ਚੋਰੀ ਦਾ ਜਿਹੜਾ ਮਾਮਲਾ ਇੱਕ ਬੰਦਾ ਜੇ 6 6 ਵੋਟਾਂ ਪਾਊਗਾ ਤਾਂ ਉਹ ਇਸੇ ਤਰੀਕੇ ਨਾਲ ਹੀ ਪਾਊਗਾ ਜੇ ਡਾਟਾ ਉਹਦਾ ਹੋਊਗਾ ਆਧਾਰ ਕਾਰਡ ਉਹਦਾ ਹੋਊਗਾ ਪੈਨ ਕਾਰਡ ਹੋਊਗਾ ਫੇਰ ਹੀ ਬਣੂ ਨਾ ਫੇਰ ਹੀ ਫਰਾਡ ਹੋਊਗਾ ਸੋ ਇਹ ਇਹ ਬੇਗੁਨਾਹ ਗੱਲਾਂ ਉਹਨਾਂ ਨੂੰ ਕਿਤੇ ਰੋਕਿਆ ਨਹੀਂ ਜਾ ਰਿਹਾ ਜੀ ਸੱਦ ਕੇ ਪਿੰਡਾਂ 'ਚ ਜਾਣ ਰੈਲੀਆਂ ਕਰਨ ਪਰ ਇਹ ਕਹਿ ਕੇ ਡਾਟਾ ਇਕੱਠਾ ਨਾ ਕਰਨ ਵੀ ਅਸੀਂ ਲੋਕਾਂ ਨੂੰ ਭਲਾਈ ਸਕੀਮਾਂ ਦੇ ਰਹੇ ਆ ਆਪਦੀ ਸਕੀਮ ਚਲਾ ਅਠੜ ਕੋਈ ਕਹਿੰਦੇ ਨਾ ਵੀ ਇਸ ਕਰਕੇ ਹੀ ਕਾਰਡ ਭਰਦੇ ਆ ਲੋਕ ਭਰਾ ਲੈਣਗੇ ਪਰ ਇਹ ਕਹਿ ਕੇ ਨਾ ਕਹਿਣਾ ਵੀ ਅਸੀਂ ਸਰਕਾਰੀ ਸਕੀਮਾਂ ਤੇ ਚੱਲਦੇ ਆ ਇਹ ਗੱਲ ਤੁਸੀਂ ਇੰਨਾ ਦੇ ਕਦਮ ਚੱਕੋ ਦੇਖੋ ਪੰਜਾਬ ਸਰਕਾਰ ਲੋਕਾਂ ਦੀ ਸਿਕਿਉਰਿਟੀ ਵਾਸਤੇ ਹਮੇਸ਼ਾ ਖੜੀ ਹੈ ਜੇ ਉਹ ਇਸ ਤਰੀਕੇ ਨਾਲ ਚੋਰੀ ਕਰਨ ਦੀ ਕੋਸ਼ਿਸ਼ ਕਰਨਗੇ ਲੋਕਾਂ ਦਾ ਡਾਟਾ ਚੋਰੀ ਕਰਨ ਦੀ ਆਧਾਰ ਕਾਰਡ ਪੈਨ ਕਰਦੀ ਜਾਣਕਾਰੀ ਆਏ ਬੇਵਕੂ ਬਣਾ ਕੇ ਇਕੱਠੀ ਕਰਨ ਦੀ ਕੋਸ਼ਿਸ਼ ਕਰਨਗੇ ਤਾਂ ਸਰਕਾਰ ਹਮੇਸ਼ਾ ਖੜੀ ਹੈ ਤੇ ਟੇਨ ਕੀ ਜੋ ਬਣਦੀ ਕਾਰਵਾਈ ਉਹ ਵੀ ਕੀਤੀ ਕਰੋ ਸਰਦਾਰ ਸਾਹਿਬ ਤੁਸੀਂ ਗੱਲ ਕਰ ਰਹੇ ਹੋ ਕਿ ਵੀ ਤੁਸੀਂ ਇਹਦਾ ਵਿਰੋਧ ਕਰ ਰਹੇ ਹੋ ਇਹ ਗਲਤ ਹੋ ਰਿਹਾ ਲੋਕ ਪਸਤੇ ਉਟਾਲੇ ਕੇਂਦਰ ਬੰਦ ਕਰ ਰਿਹਾ ਤੁਸੀਂ ਵਿਰੋਧ ਕਰ ਰਹੇ ਹੋ ਕੰਪਲਸੇਸ਼ਨ ਸਰਕਾਰ ਕਿਵੇਂ ਦਵੇ ਕਿ ਉਹਨਾਂ ਨੂੰ ਤੁਸੀਂ ਕੀ ਰਾਹਤ ਦੋਗੇ ਮੇਕੋ ਲੋਕਾਂ ਦਾ ਕੱਟਿਆ ਹੁਣ ਹੁਣ ਤੱਕ ਤਕਰੀਬਨ 1.5 ਕਰੋੜ ਪੰਜਾਬੀ ਜਿਹੜਾ ਇਸ ਰਾਸ਼ਨ ਸਕੀਮ ਦਾ ਲਾਭ ਲੈਂਦੇ ਆ ਤੇ ਜਿਹਦੇ ਵਿੱਚ ਹੁਣ ਮਨ ਲੱਗਦਾ 33 ਲੱਖ ਜਾਣਿਆਂ ਦਾ ਜਿਹੜਾ ਰਾਸ਼ਨ ਉਹ ਕੱਟਿਆ ਜਾਊਗਾ ਉਹ 1.5 ਲੱਖ ਲੋਕਾਂ ਦੀ ਕੇਵਾਈਸੀ ਵੀ ਲੋਕ ਪੰਜਾਬ ਸਰਕਾਰ ਨਹੀਂ ਕਰਾਈਏ ਠੀਕ ਹੈ 1.5 ਸਵਾ ਕਰੋੜ ਦੇ ਨੇੜੇ ਜਿਹੜਾ 33 ਲੱਖ ਰਹਿੰਦਾ ਉਹਨਾਂ ਦੀ ਵੀ ਕੇਵਾਈਸੀ ਸਰਕਾਰ ਨਹੀਂ ਕਰਾਉਣੀ ਸੋ ਉਹਦੇ ਹਾਸਤੇ 6 ਮਹੀਨੇ ਦਾ ਸਮਾਂ ਮੰਗਿਆ ਸੋ ਅਸੀਂ ਹਮੇਸ਼ਾ ਲੋਕਾਂ ਨਾਲ ਖੜੇ ਆ ਜੇ ਇਹੋ ਜਿਹਾ ਕੁਝ ਹੋਊਗਾ ਹਰ ਇੱਕ ਪ੍ਰਕਾਰ ਦੀ ਜਿਹੜੀ ਲੜਾਈ ਹੈ ਉਹ ਲੜੀ ਜਾਊਗੀ ਤੇ ਜਿੰਨਾ ਚਿਰ ਪੰਜਾਬ ਸਰਕਾਰ ਤਾਂ ਸਾਡੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਗੱਲ ਵੀ ਕਿ ਜਿੰਨਾ ਚਿਰ ਮੈਂ ਆ ਇਹ ਕੰਮ ਮੈਂ ਹੋਊ ਨਹੀਂ ਬੋ। ਕੀ ਸਰਕਾਰ ਉਹਨਾਂ ਦੇ ਪਰਪਾਈ ਕਰੋਗੇ ਜੇ ਗਲਤ ਤੋਂ ਨਹੀਂ ਹੁੰਦਾ ਤਾਂ ਵੇਖੋ ਜੇ ਸਰਕਾਰ ਨੇ ਕਿਹਾ ਜੇ ਮਾਨਸਾਵਾ ਆਪਦੀ ਕਹਿਣੀ ਤੇ ਕਤਨੀ ਤੇ ਪੱਕੇ ਆ ਜੇ ਉਹਨਾਂ ਨੇ ਕਿਹਾ ਤਾਂ ਕਰ ਦੇ। ਠੀਕ ਹੈ ਅਸੀਂ ਭਾਜੀ ਜੀਪੀ ਦੇ ਸਵਾਲ ਬਾਰੇ ਕਰ ਰਹੇ ਹਾਂ ਜਿਵੇਂ ਹੁਣ ਕਾਂਗਰਸ ਹਾਈ ਕਮਾਡਿੰਗ ਤੇ ਵੱਡੇ ਰੂਪ ਲਗਾਏ ਆ ਮੋਰਚੇ ਆਮ ਆਦਮੀ ਪਾਰਟੀ ਸੈਲ ਕੋਲ ਨਾਲ ਦੇਖੋ ਬੀਜੇਪੀ ਹਰ ਪ੍ਰਕਾਰ ਦਾ ਹੱਤਖੰਡਾ ਅਪਣਾਉਂਦੀ ਆ ਆ ਪਿਛਲੀਆਂ ਦਿੱਲੀ ਇਲੈਕਸ਼ਨਾਂ ਵਿੱਚ ਕੇਜਰੀਵਾਲ ਸਾਹਿਬ ਦੇ ਹਲਕੇ ਚੋਂ 8000 ਦੇ ਕਰੀਬ ਵੋਟ ਕੱਟੀ ਗਈ ਤੇ 8000 ਦੇ ਕਰੀਬ ਨਵੀਂ ਬਣਾਈ ਗਈ। ਤੋਂ ਉਹ ਧੰਦੇ ਆਪਦੇ ਸਰਟੀਫਿਕੇਟ ਲੈ ਕੇ ਵੀ ਆਏ ਵੀ ਅਸੀਂ ਤਾਂ ਜਿੰਦਾ ਸਾਡੇ ਖਾਤੋਂ ਕੱਟੇ ਗਏ। ਸੋ ਕਿਤਨਾ ਕਿਤੇ ਜਿਹੜੀ ਗੱਲ ਸਹੀ ਆ ਉਹ ਨੂੰ ਸਹੀ ਹੀ ਕਹਾਜਾਂਗਾ। ਸੋ ਬੀਜੇਪੀ ਕਰਦੀ ਆਏ। ਇੱਕ ਗੱਲ ਹੈ ਜੀ ਜਿਹੜੀਆਂ ਇਹ ਕਹਿੰਦੇ ਆ ਸਕੀਮਾਂ ਹਰ ਇੱਕ ਸਕੀਮ ਦੇ ਵਿੱਚ ਪੰਜਾਬ ਸਰਕਾਰ ਦਾ ਵੀ ਹਿੱਸਾ ਹੁੰਦਾ ਹੈ। ਭਾਰਤ ਸਰਕਾਰ ਦੀ ਕੋਈ ਇਹੋ ਜਿਹੀ ਸਕੀਮ ਨਹੀਂ ਜਿਹੜੀ ਸਾਰੀ ਦੀ ਸਾਰੀ 100% ਉਹਨਾਂ ਦੀ ਹੋਵੇ। ਕਿਉਂ ਪੰਜਾਬ ਸਰਕਾਰ ਦੇ ਵਿਭਾਗਾਂ ਨਾਲ ਰਲ ਕੇ ਹੀ ਚੱਲਦੀਆਂ। ਵਿਭਾਗਾਂ ਨੂੰ ਨਿਰਦੇਸ਼ ਕਰਨ ਐਕਸਟਰਾ ਪੈਸੇ ਭੇਜਣ ਜਿਹੜੀ ਸਕੀਮ ਆਸਤੇ ਗਿਆ ਉਹ ਲੋਕਾਂ ਤੱਕ ਪਹੁੰਚ ਜੂਗੀ। ਦੂਜਾ ਭਾਜਪੀ ਨੇ ਆਪ ਖੁਦ ਇਹ ਇਹਨਾਂ ਨੇ ਕਾਨੂੰਨ ਪਾਸ ਕੀਤਾ। 11 ਗਸ 2023 ਨੂੰ ਕਿ ਕੋਈ ਵੀ ਪ੍ਰਾਈਵੇਟ ਬੰਦਾ ਕਿਸੇ ਦਾ ਡਾਟਾ ਨਹੀਂ ਲੈ ਸਕਦਾ ਤੇ ਇਹ ਫਿਰ ਕਿਉਂ ਲੈ ਰਿਆ ਜਿਹੜਾ ਆਪ ਕਾਨੂੰਨ ਬਣਾਇਆ ਇਹਨਾਂ ਨੇ ਉਸ ਕਾਨੂੰਨ ਦੀ ਐਕਟ ਦੀ ਲੰਘਣਾ ਕਰ ਰਹੇ ਮਿਕਸ ਪੰਜਾਬ ਦੇ ਵਿੱਚ ਨਾ ਅਕਾਲੀ ਭਾਜਪਾ ਸਰਕਾਰ ਸਮੇਂ ਇੱਕ ਸਕੀਮ ਚੱਲ ਸੀ 8-10 ਹਾਂਜੀ ਦੇ ਵਿੱਚ 2.5 ਕਿਲੋ ਕਣਕ ਤੇ 4.5 ਕਿਲੋ ਆਈ ਥਿੰਕ ਦਾਲ ਕੀ ਉਸ ਸਕੀਮ ਪੰਜਾਬ ਤੋਂ ਵਿਡਰੋ ਹੋ ਚੁੱਕੀ ਹੈ ਜਾਂ ਕੇ ਅੰਦਰ ਨਹੀਂ ਨਹੀਂ ਬਿਲਕੁਲ ਨਹੀਂ ਜਿਹੜੀ ਇਹ ਸਕੀਮ ਹੈ ਇਹਦੇ ਤੇ 2 ਰੁਪਏ ਜਿਹੜੇ ਲੈਂਦੇ ਸੀ ਉਹ ਪੰਜਾਬ ਸਰਕਾਰ ਨੇ ਦੇਤੇ 2 ਰੁਪਏ ਜਿੰਨਾ अनाज ਆ ਉਹਦੇ ਤੇ ਪੈਸੇ ਸਰਕਾਰ ਦੇ ਰਹੀ ਹੈ ਗਰੀਬਾਂ ਨੂੰ ਬਿਲਕੁਲ ਫ੍ਰੀ ਦਿੱਤੀ ਜਾ ਰਹੀ ਕਰਨ ਕੋ ਉਹ ਫ੍ਰੀ ਕਰ ਦਿੱਤੀ ਗਈ ਆ ਪੰਜਾਬ ਸਰਕਾਰ ਉਹ ਪੈਸੇ ਭਰਦੀ ਜਿਹੜਾ 2 ਰੁਪਏ ਕਿਲੋ ਜਿਹੜਾ ਸੀਗਾ ਆਪਣਾ ਉਹ ਇਹਨਾਂ ਨੇ ਲਾਇਆ ਸੀ ਕਾਲੀ ਨਾਲ ਵਾਲੇ 2-2 ਇਕੱਠੇ ਕਰਕੇ ਰੁਪਏ ਸੀ ਉਹ ਵੀ ਜਾਂਦੇ ਉਹ ਕਹਿੰਦਾ ਕਿ ਅਮਨ ਕਵਾੜੀ ਕਿੱਥੇ ਸਰਵੇ ਕਰੋਗੀ ਹਾਂਜੀ ਅਮਨ ਕਵਾੜੀ ਕਿੱਥੇ ਸਰਵੇ ਕਰੋ ਤੋ ਕੇ ਵੀ ਸੀ ਕਰਾ ਰਹੇ ਹਾਂ ਸਰ ਹਰ ਪਿੰਡ ਦੇ ਵਿੱਚ ਘਰ ਘਰ ਜਾ ਕੇ ਉਹ ਚੱਕਰਨਗੇ ਹੁਣ ਹੁਣ ਸਾਡੀ ਜ਼ਿੰਮੇਵਾਰੀ ਹੋਰ ਵੱਧ ਗਈ ਆ ਪਹਿਲਾਂ ਤਾਂ ਸਰਕਾਰੀ ਮੁਲਾਜ਼ਮ ਕਰਦੇ ਹੁਣ ਅਸੀਂ ਆਪਦੇ ਵਲੰਟੀਅਰਾਂ ਦੀ ਵੀ ਡਿਊਟੀ ਲਾਵਾਂਗੇ ਕਿ ਕੋਈ ਵੀ ਗਰੀਬ ਬੰਦਾ ਰਾਸ਼ਨ ਤੋਂ ਨਾ ਰਹੇ ਦੇ ਕਿਉਂਕਿ ਜੇ ਰੋਟੀ ਸਭ ਤੋਂ ਜ਼ਰੂਰੀ ਆ ਹੋਰ ਸਹੂਲਤਾਂ ਸਰਕਾਰ ਨੇ ਦਿੱਤੀਆਂ ਬਿਜਲੀ ਵੀ ਦਿੱਤੀ ਪਾਣੀ ਵੀ ਦਿੱਤਾ ਹਸਪਤਾਲਾਂ ਦੀ ਸਹੂਲਤ ਵੀ ਦਿੱਤੀ ਬੱਚਿਆਂ ਨੂੰ ਪੜ੍ਹਾਈ ਵੀ ਦਿੱਤੀ ਤੇ ਇਹ ਜਿਹੜਾ ਅਨਾਜ ਹੈ ਜੇ ਅਨਾਜ ਗਰੀਬ ਤੱਕ ਨਹੀਂ ਪਹੁੰਚਦਾ ਤਾਂ ਉਹਦੇ ਲਈ ਵੀ ਅਸੀਂ ਸਾਰੀ ਕੋਸ਼ਿਸ਼ ਕਰਾਂਗੇ ਹਰ ਇੱਕ ਬੰਦੇ ਨੂੰ ਗਰੀਬ ਨੂੰ ਨਾਜ ਪਹੁੰਚੇ ਔਰ ਮੁੱਖ ਮੰਤਰੀ ਸਾਹਿਬ ਦਾ ਵਾਅਦਾ ਔਰ ਅਸੀਂ ਮੁੱਖ ਮੰਤਰੀ ਸਾਹਿਬ ਦੇ ਨਾਲ ਡਟ ਕੇ ਖੜੇ ਹਾਂ ਔਰ ਜਿੱਥੇ ਵੀ ਲੜਾਈ ਦੀ ਲੋੜ ਪਈ ਮੈਦਾਨ 'ਚ ਜੇ ਜਿਹੜੀ ਵੀ ਲੜਾਈ ਲੜਨੀ ਲੋੜ ਕੋ ਲੜਾਂ